ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਹੁਣ ਕੋਈ ਵੀ ਬੰਦਾ ਮੇਰੇ ਕੋਲੇ ਨਾ ਆਵੇ। ਨਵਾਂ ਸਾਲ ਚੜ੍ਹਨਾ ਹੈ, ਇੱਕ ਚੰਗਾ ਕੰਮ ਕਰਨਾ ਜਾਂਦੇ ਜਾਂਦੇ ਇਸ ਸਾਲ ਦੇ ਵਿੱਚ। ਇੱਕ ਕਹਿੰਦਾ ਨਹੀਂ ਦੱਸੋ, ਮੈਨੂੰ ਲੱਗਦਾ ਤੂੰ ਸਾਰੇ ਸਾਲ ਹੀ ਨਹੀਂ ਕੀਤਾ ਹੋਣਾ ਕੋਈ ਚੰਗਾ ਕੰਮ। ਅੱਛਾ ਕਰਨਾ ਹੈ। ਇਹ ਬਾਬਾ ਹੈ, ਬਾਬਾ ਜੀ ਤੁਹਾਡਾ ਨਾਂ ਕੀ ਹੈ? ਬਲਵਿੰਦਰ ਸਿੰਘ ਜੀ। ਬਾਬਾ ਬਲਵਿੰਦਰ ਸਿੰਘ। ਇਹ ਬਜ਼ੁਰਗ ਮੇਰੇ ਇੱਕ ਸਾਲ ਤੋਂ ਪਿੱਛੇ ਹੈ। ਮੈਨੂੰ ਹਰ ਰੋਜ਼ ਆ ਕੇ ਕਹਿੰਦਾ ਯਾਰ ਰੁਪਿੰਦਰ ਮੇਰੀ ਇੱਕ ਛੱਤ ਆ ਉਹ ਡਿੱਗਣ ਵਾਲੀ ਆ, ਤੇ ਮੈਂ ਗੁਰੂ ਘਰੋਂ ਰੋਟੀ ਖਾਣਾ ਹੈ ਔਰ ਗੱਬਰ ਸਾਉਣ ਵਾਲਾ ਬਾਬਾ ਕਹਿੰਦਾ ਮੈਨੂੰ ਲੈ ਕੇ ਆਉਂਦਾ। ਨਿਸ਼ਕਾਮ ਸੇਵਾ ਕਰਦਾ ਪਾਣੀ ਦੀ, ਟੂਰਨਾਮੈਂਟਾਂ ਤੇ ਜਾ ਕੇ ਬੇਸ਼ੱਕ ਸਿਹਤ ਉਨੀ ਇਜਾਜ਼ਤ ਨਹੀਂ ਦਿੰਦੀ। ਬੇਨਤੀ ਕੀ ਹੈ, ਇੱਕੋ ਕਮਰੇ ਦੀ ਛੱਤ ਪਾਉਣੀ ਆ ਮੇਰੇ ਭਰਾਓ, ਤੇ ਸਾਲ ਜਾਂਦਾ। 2 ਮਿੰਟ ਰੁਕਣਾ।
ਰੁਪਿੰਦਰ ਕੋਠਾ ਪਾਉਣਾ ਹੈ, ਛੱਤ ਨਹੀਂ ਪਾਉਣੀ।
ਉਹ ਯਾਰ ਮੈਂ ਪਹਿਲਾਂ ਮੈਂ ਬਾਅਦ ਚੋਂ ਗੱਲ ਸੁਣ ਲੈਣਾ ਮੇਰਾ ਵੀਰ ਬਣ ਕੇ। ਹੁਣ ਮੇਰੀ ਗੱਲ ਇਧਰੋਂ ਵੀ ਕੱਟੀ ਜਾਣੀ ਆ ਨਾ ਇਧਰਲੀ ਸੁਣਨੀ ਹੈ, ਤੂੰ ਸੁਣ ਕੇ ਮੈਨੂੰ ਦੱਸ ਦੇ ਵੀ ਕੀ ਗੱਲ ਆ। ਹਾਂ, ਸੋ ਬੇਨਤੀ ਇਹ ਹੈ ਵੀ ਆਪਾਂ ਬਾਬੇ ਦਾ ਪਾਉਣਾ ਕੋਠਾ ਮੇਰੇ ਵੀਰੋ, ਤੇ ਗੁਰੂ ਮਹਾਰਾਜ ਨੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਖਸ਼ਿਆ ਹੈ। ਤੇ ਬਾਬਾ ਗੱਬਰ ਜਿਹੜਾ ਸਾਊਂਡ ਵਾਲਾ ਉਹਦਾ ਗੂਗਲ ਪੇ ਨੰਬਰ ਮੈਂ ਦੇਣ ਲੱਗਿਆ, ਬਾਬੇ ਕੋਲੇ ਤਾਂ ਉਹਦਾ ਫੋਨ ਵੀ ਹੈ ਨਹੀਂਗਾ। ਤੇ ਗੂਗਲ ਪੇ ਨੰਬਰ ਹੈਗਾ 9465678807। ਬਹੁਤ ਧੰਨਵਾਦ ਤੇਰਾ ਸੋਹਣਿਆ। 9465678807 ਇਹ ਬਾਬਾ ਦਾ ਗੂਗਲ ਪੇ ਨੰਬਰ ਹੈ। ਲੈ ਬਾਬਾ ਤੇਰੇ ਘਰ ਬਣਾਉਣ ਦੇ ਲਈ 20,000 ਰੁਪਇਆ ਯੂਨਾਈਟਿਡ kabaddi ਫੈਡਰੇਸ਼ਨ ਯੂਰਪ ਵੱਲੋਂ ਤੇ 10,000 ਰੁਪਇਆ ਅਮਨ ਰਹੇਜੇ ਵੱਲੋਂ, ਤੇ ਬਾਕੀ ਹੁਣ ਗੋਲੇ ਵਾਲੀਓ ਤੁਹਾਡੇ ਤੇ ਹੈ। ਲੱਖ 1.5 ਲੱਖ 'ਚ ਕਮਰਾ ਬਣ ਜਾਂਦਾ ਹੁੰਦਾ ਹੈ। ਤੇ ਮੈਂ ਨਹੀਂ ਚਾਹੁੰਦਾ ਵੀ ਆਪਾਂ ਬਾਰ-ਬਾਰ ਬੇਨਤੀਆਂ ਕਰਾਈ ਜਾਈਏ, ਵੀਡੀਓ ਵਾਇਰਲ ਕਰੀ ਜਾਈਏ। ਜੇ ਹੁਣ ਬਾਬੇ ਦੀ ਚੜ੍ਹਦੀ ਕਲਾ ਹੋ ਜੇ, ਇੱਥੋਂ ਹੀ ਆਪਾਂ ਇਹਨੂੰ ਬਾਬੇ ਨੂੰ ਮੇਰੇ ਵੀਰੋ ਚੜ੍ਹਦੀ ਕਲਾ ਕਰਾ ਕੇ ਤੋਰ ਦਈਏ, ਤੇ ਫਿਰ ਉਹਦੇ ਨਾਲ ਦੀ ਰੀਸ ਨਹੀਂ ਹੋਣੀ। 5000 ਰੁਪਇਆ ਦਿਆਲਪੁਰ ਦੀ ਟੀਮ ਵੱਲੋਂ ਕਾਕਾ ਸ਼ੇਖ ਦੌਲਤ ਕਹਿੰਦਾ ਵੀ ਨਿੱਕਾ ਤੇ ਸਰਵਣ ਕੈਨੇਡਾ ਵਾਲੇ ਵੀਰ ਸਾਡੇ, ਉਹਨਾਂ ਵੱਲੋਂ 11,000 ਰੁਪਇਆ ਮੇਰੇ ਕੋਲੇ ਪੁੱਜ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦੋ ਨਾ ਭਰਾਵਾਂ ਲਈ। ਸਾਲ ਜਾਂਦਾ ਹੈ, ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਵੱਧ ਚੜ ਕੇ ਆਪਾਂ ਬਾਬੇ ਦੀ ਸਪੋਰਟ ਕਰੀਏ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਆਪਾਂ ਬਾਬੇ ਨੂੰ ਜਿਹੜੇ ਕਮਰੇ ਜੋਗੇ ਪੈਸੇ ਕਰਕੇ ਦੇ ਦਈਏ। ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਇਹ ਬੜੇ ਸੰਘਰਸ਼ੀ ਲੋਕ ਨੇ, ਇਹ ਖੇਡ kabaddi ਦੀ ਦਿਨ ਰਾਤ ਸੁੱਖ ਮੰਗਦੇ ਆ। ਇਹ ਖੇਡ kabaddi ਦੀ ਦਿਨ ਰਾਤ ਮੇਰੇ ਪੰਜਾਬੀ ਵੀਰੋ।
ਰੁਪਿੰਦਰ 5000 ਰੁਪਇਆ ਕਾਕਾ ਸ਼ਕਦੌਲਤ ਜੀ ਤੇ ਜੱਗੂ ਹਾਕਮ ਵਾਲੀਆ ਉਹਨਾਂ ਦੀ ਟੀਮ ਵੱਲੋਂ ਮੇਰੇ ਮਿੱਤਰੋ ਬਾਬੇ ਬਲਵਿੰਦਰ ਜੀ ਦੇ ਕਮਰੇ ਲਈ ਹੈ। ਸਾਡਾ ਜੱਗੂ ਹਾਕਮ ਵਾਲੀਆ ਤੇ ਕਾਕਾ ਸ਼ਕਦੌਲਤ ਜੀ।
50,000 ਰੁਪਇਆ ਹਰਜਿੰਦਰ ਸਿੰਘ ਜੀ ਢਿੱਲੋਂ ਆਸਟ੍ਰੇਲੀਆ ਵਾਲੇ, ਉਹਨਾਂ ਵੱਲੋਂ ਬਾਬੇ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਜੈਜ਼ ਢਿੱਲੋਂ, ਮਨਦੀਪ ਢਿੱਲੋਂ, ਲੱਖਾ ਢਿੱਲੋਂ, ਗੱਗਾ ਢਿੱਲੋਂ, ਲਵਪ੍ਰੀਤ ਕੈਨੇਡਾ, ਹਰਜਿੰਦਰ ਢਿੱਲੋਂ ਤੇ ਸੁਖਜੀਤ ਢਿੱਲੋਂ ਹੋਣਾ ਵੱਲੋਂ 50,000 ਰੁਪਇਆ ਤੇ ਰਮਨ ਕੈਨੇਡਾ ਵੀ ਇਹਨਾਂ ਦੇ ਨਾਲ ਹੋਣਾ 50,000 ਰੁਪਇਆ ਇਹਨਾਂ ਭਰਾਵਾਂ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਮੀਤ, ਹਾਂਜੀ ਪੁੱਤ, ਪੁੱਤ ਖੜ ਜੀ 2 ਮਿੰਟ। ਮੀਤ ਤੂੰ ਕਿਹਦੇ ਵੱਲੋਂ ਲਾ ਕੇ ਗਿਆ ਸੀ ਮੀਤ? ਉਹ ਮੀਤਿਆ, ਉਹ ਸੁਣ ਲੈ ਗੱਲ, ਇਹਦੇ ਮਾਰੀ ਆ
ਮੀਤ,
ਇਹਦੀ ਬਾਹ ਫੜ ਲੈ ਯਾਰ ਤੂੰ।
ਮੀਤ ਆ ਕੇ 10 ਭਰਾ ਬਣ ਕੇ।
ਮੈਕ ਵਾਲੀ ਨਹੀਂ ਸੁਣਦਾ। ਹਾਂ ਦੱਸ।
ਆ ਜਿਹੜਾ ਗਰਾਊਂਡ ਸਾਰਾ ਕਲੀਅਰ ਕਰ ਦਿਓ, ਮੇਰੀ ਬੇਨਤੀ ਹੈ। ਕਰ
ਹਰਦੀਪ ਸਰਪੰਚ ਜੀ ਗੋਲੇ ਵਾਲਾ 10,000। ਮੀਤ ਜਿਹੜੇ ਪਿੰਡ ਚੋਂ ਬੋਲੇ ਜਾ ਰਹੇ ਆ ਪੈਸੇ, ਤੇਰੀ ਜ਼ਿੰਮੇਵਾਰੀ ਆ ਬਾਬੇ ਤੱਕ ਪਹੁੰਚਾਉਣ ਦੀ। ਸੋ ਸਾਰੇ ਭਰਾਵਾਂ ਨੂੰ ਉਹ ਤਾਂ ਮੈਨੂੰ ਪਤਾ ਮਿਲ ਜਾਣੇ ਆ, ਪਰ ਇਹ ਬਜ਼ੁਰਗ ਆ, ਨਾ ਤਾਂ ਇਹਦੇ ਕੋਲੇ ਫੋਨ ਆ ਨਾ ਕੁਝ ਹੋ ਰਿਹਾ। ਸੋ ਇਸ ਕਰਕੇ ਆਪਾਂ ਇਹ ਗੱਲ ਬੇਨਤੀ ਤੁਹਾਨੂੰ ਕਰਵਾ ਰਹੇ ਆ। ਆ ਕਿਸੇ ਸੱਜਣ ਦਾ ਇੰਗਲੈਂਡ ਤੋਂ ਆਇਆ ਫੋਨ, ਹੁਣ ਦੇਖਦੇ ਆ ਵੀ ਕੀ ਕਹਿੰਦੇ ਆ। ਹਾਂਜੀ ਬਾਈ ਜੀ। ਜੀ ਕਹਿੰਦੇ ਵੀ 5000 ਰੁਪਿਆ। ਲੈ ਵੀ ਮਨਜਿੰਦਰ ਸਿੰਘ ਤੇਰਾ ਵੀ ਧੰਨਵਾਦ। ਪੰਜ ਬਾਬਾ ਖੁਸ਼ ਆ ਹੈ, ਚੜ੍ਹਦੀ ਕਲਾ ਚ। ਤੈਨੂੰ ਕਿਹਾ ਸੀਗਾ ਯਾਰ, ਮੇਰੇ ਦਿਲ ਦੇ ਵਿੱਚ ਸੀਗੀ ਬਹੁਤ ਟਾਈਮ ਦੀ, ਮੈਂ ਕਿਹਾ ਯਾਰ ਬਾਬੇ ਨਾਲ ਵਾਅਦਾ ਹੋਇਆ ਵਾ ਤੇ ਬਾਬੇ ਦਾ ਜੇ ਘਰ ਨਾ ਬਣਿਆ ਤੇ ਫਿਰ ਸਵਾਦ ਵਾਲੀ ਗੱਲ ਨਹੀਂ ਹੋਣੀ। ਸੋ ਬਾਬਾ ਟੈਨਸ਼ਨ ਨਾ ਲੈ, ਆ ਜੋ ਵੀ ਮਾਇਆ ਆਈ ਉਹ ਬਾਬੇ ਗੱਬਰ ਤੱਕ ਪਹੁੰਚਦੀ ਕਰ ਦੇਣੀ ਹੈ। ਤੇ ਆ ਇੱਕ ਵਾਰੀ ਗੂਗਲ ਪੇ ਨੰਬਰ ਮੈਂ ਫੇਰ ਬੋਲ ਦਿੰਦਾ 9465578807। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਬਾਬਾ ਜੀ ਦਾ ਕਮਰਾ ਬਣਾ ਕੇ ਦੇਣਾ, ਉਹਦੀ ਛੱਤ ਪਾਉਣੀ ਹੈ। ਸੋ ਸਾਰੇ ਮੇਰੇ ਭਰਾ ਸਹਿਯੋਗ ਕਰਿਓ। ਪੈਸੇ ਆਪਾਂ ਨੂੰ ਕੈਸ਼ ਹੀ ਦੇ ਦਾਂਗੇ ਬਾਬੇ ਨੂੰ, ਉਹ ਆਪਾਂ ਕਰ ਲਾਂਗੇ, ਟੈਨਸ਼ਨ। Thank you ਜੀ। ਆਓ ਜੀ ਕਰੀਏ ਫਾਈਨਲ।